ਫਗਵਾੜਾ ਨੇੜੇ ਫਲਾਈਓਵਰ ਦੇ ਉੱਤੇ ਚੱਲਦੀ ਕਾਰ ਨੂੰ ਅੱਗ ਲੱਗ ਗਈ ਔਰ ਅਚਾਨਕ ਅੱਗ ਲੱਗਣ ਕਰਕੇ ਉੱਥੇ ਸਭ ਦੇ ਹਫੜਾ ਤਫੜੀ ਮਚ ਗਈ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ, ਪਹੁੰਚੀ ਔਰ ਪ- ਅ, ਉਹਨੇ ਅੱਗ ਬੁਝਾਈ ਹੈ। ਦੱਸਿਆ ਜਾ ਰਿਹਾ ਕਿ ਇਸ ਅ, ਕਾਰ ਜਿਹੜੀ ਜਿਹੜੀ ਸੀਗੀ, ਜਿਹਨੂੰ ਅੱਗ ਲੱਗੀ ਹੈ, ਉਹਦੇ ਚ ਪੂਰਾ ਟੱਬਰ ਸਵਾਰ ਸੀਗਾ ਔਰ ਖੰਨਾ ਤੋਂ ਜਲੰਧਰ ਜਾ ਰਹੇ ਸੀਗੇ ਤੇ ਅਚਾਨਕ ਫਗਵਾੜਾ ਵਾਲਾ ਹਾਈਓਵਰ ਫਲਾਈਓਵਰ, ਜਿਹੜਾ ਕਿ ਬਹੁਤ ਵੱਡਾ ਫਲਾਈਓਵਰ ਹੈ, ਉੱਥੇ ਇਹ ਕਾਰ ਰੁਕਦੀ ਹੈ ਤੇ ਜਦੋਂ ਅ, ਬਾਹਰ ਨਿਕਲਦਾ ਪੂਰਾ ਟੱਬਰ ਤੇ ਉਸ ਕਾਰ ਨੂੰ ਅੱਗ ਲੱਗ ਜਾਂਦੀ ਹੈ। ਪੂਰੀ ਤਸਵੀਰ ਤੁਹਾਡੇ ਸਾਹਮਣੇ ਆ ਔਰ ਕਿੱਡਾ ਵੱਡਾ ਹਾਦਸਾ ਆ। ਹਾਲਾਂਕਿ ਅ, ਗਨੀਮਤ ਹੈ ਕਿ ਇਸ ਹਾਦਸੇ ਦੇ ਵਿੱਚ ਜਾਨ ਬਚ ਗਈ ਹੈ ਲੋਕਾਂ ਦੀ। ਔਰ ਇਹ ਤਸਵੀਰ ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ ਆ, ਜਿੱਥੇ ਕਿ ਚੱਲਦੀ ਕਾਰ ਨੂੰ ਅਚਾਨਕ ਅੱਗ ਲੱਗਦੀ ਹੈ ਔਰ ਇਹ ਤਸਵੀਰ ਤੁਹਾਡੇ ਸਾਹਮਣੇ ਹੈ। ਮੌਕੇ ਤੇ ਪਹੁੰਚੇ ਫਾਇਰ ਅਧਿਕਾਰੀ ਨਿਤਿਨ ਸ਼ਿੰਗਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀਗੀ ਕਿ ਫਗਵਾੜਾ ਫਲਾਈਓਵਰ ਤੇ ਇੱਕ ਕਾਰ ਦੇ ਵਿੱਚ ਅੱਗ ਲੱਗੀ ਆ ਤੇ ਜਦੋਂ ਹੀ ਉਹਨਾਂ ਨੂੰ ਸੂਚਨਾ ਮਿਲੀ ਆ ਤੇ ਉੱਥੇ ਮੌਕੇ ਦੇ ਉੱਤੇ ਪਹੁੰਚੇ ਨੇ ਔਰ ਕਾਰ ਦਾ ਤੁਸੀਂ ਹਾਲ ਦੇਖ ਸਕਦੇ ਹੋ ਕਿ ਕਿੱਡਾ ਖਤਰਨਾਕ ਹੈ। ਔਰ ਇਹ ਅ, ਇੱਕ ਪਰਿਵਾਰ ਸੀਗਾ ਜਿਹੜਾ ਖੰਨੇ ਤੋਂ ਜਲੰਧਰ ਜਾ ਰਿਹਾ ਸੀਗਾ ਤੇ ਫਲਾਈਓਵਰ ਦੇ ਵਿਚਕਾਰ ਜਾ ਕੇ ਕਹਿੰਦੇ ਆ ਅਚਾਨਕ ਧੂੰਆਂ ਨਿਕਲਣ ਲੱਗ ਪਿਆ, ਕਾਰ ਬੰਦ ਹੋਈ, ਪਰ ਦੇਖਦੇ ਦੇਖਦੇ ਪੂਰਾ ਟੱਬਰ ਬਾਹਰ ਆਇਆ ਔਰ ਅਚਾਨਕ ਇਸ ਨੂੰ ਅੱਗ ਇੱਦਾਂ ਪਈ ਜਿਵੇਂ ਕਿ ਕਿਸੇ ਕਹਿੰਦੇ ਪੈਟਰੋਲ ਦੇ ਅ, ਟੈਂਕੀ ਆ- ਨੂੰ ਅੱਗ ਲੱਗੀ ਹੋਵੇ। ਸੋ ਪਰਿਵਾਰ ਠੀਕ ਹੈ, ਮੈਂਬਰਾਂ ਨੂੰ ਤੁਰੰਤ ਕਾਰ ਚੋਂ ਬਾਹਰ ਕੱਢਿਆ ਗਿਆ ਆ, ਹਾਦਸਾ ਵੱਡਾ ਟਲ ਗਿਆ ਆ, ਪਰਿਵਾਰ ਪੂਰਾ ਸੁਰੱਖਿਅਤ ਆ। ਫਿਲਹਾਲ ਮੌਕੇ ਦੇ ਉੱਤੇ ਅ, ਜਿਹੜੀ ਫਾਇਰ ਬ੍ਰਿਗੇਡ ਹੈ ਉਸ ਨੇ ਵੀ ਅੱਗ ਦੇ ਉੱਤੇ ਕਾਬੂ ਪਾ ਲਿਆ ਆ। ਪਰ ਸਵਾਲ ਇਹ ਅ, ਕਿ ਅ, ਜ਼ਰੂਰ ਚੈੱਕ ਕਰਿਆ ਕਰੋ, ਖੁਦਾ ਨਾ ਖਾਸਤਾ ਕਈ ਵਾਰੀ ਬਹੁਤ ਵੱਡਾ ਹਾਦਸਾ ਹੋ ਜਾਂਦਾ ਆ। ਜਦੋਂ ਟੱਬਰਾਂ ਦੇ ਟੱਬਰ ਕਾਰਾਂ 'ਚ ਲੈ ਕੇ ਚੱਲਦੇ ਹੋ ਤੇ ਮੇਨਟੇਨੈਂਸ ਜ਼ਰੂਰ ਚੈੱਕ ਕਰੋ, ਕਿਉਂਕਿ ਕਈ ਵਾਰ ਹਾਦਸਾ ਸਾਡੇ ਵੱਸੋਂ ਬਾਹਰ ਹੋ ਜਾਂਦਾ ਆ ਤੇ ਉਸ ਤੋਂ ਬਾਅਦ ਜਿਹੜੀ ਘਟਨਾ ਆ ਅ, ਉਹ ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦੀ ਹੈ। ਫਿਲਹਾਲ ਇਹ ਤਸਵੀਰ ਅ, ਤੁਹਾਡੀ ਸਕਰੀਨ ਦੇ ਉੱਤੇ ਆ, ਜਿੱਥੇ ਕਿ ਕਾਰ ਨੂੰ ਅਚਾਨਕ ਅੱਗ ਲੱਗੀ ਹੈ ਔਰ ਅੱਗ ਲੱਗਣ ਤੋਂ ਬਾਅਦ ਇਹ ਜਿਹੜੀ ਅ, ਘਟਨਾ ਆ, ਤੁਸੀਂ ਉਸ ਦਾ ਮੰਜ਼ਰ ਦੇਖ ਸਕਦੇ ਹੋ ਵੀ ਕਿੰਨਾ ਖਤਰਨਾਕ ਮੰਜ਼ਰ ਹੈ। ਔਰ ਤਸਵੀਰ ਜਿਹੜੀ ਹੈ ਅ, ਉਹ ਤੁਹਾਡੇ ਸਾਹਮਣੇ ਆ ਕਿ ਕਿੱਦਾਂ ਕਾਰ ਨੂੰ ਅੱਗ ਲੱਗੀ ਔਰ ਕਾਰ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਤਹਿਸ ਨਹਿਸ ਹੋ ਗਈ ਹੈ। ਪਰ ਗਨੀਮਤ ਹੈ ਕਿ ਟੱਬਰ ਨੂੰ ਕੱਢ ਲਿਆ ਗਿਆ, ਮੌਕੇ ਦੇ ਉੱਤੇ ਕੱਢ ਲਿਆ ਗਿਆ, ਨਹੀਂ ਤੇ ਖੁਦਾ ਨਾ ਖਾਸਤਾ ਬਹੁਤ ਵੱਡਾ ਹਾਦਸਾ ਦਰਪੇਸ਼ ਆ ਜਾਣਾ ਸੀਗਾ। ਇਹ ਅ, ਫਗਵਾੜਾ ਵਾਲੇ ਫਲਾਈਓਵਰ ਦੇ ਉੱਤੇ ਇਹ ਵੱਡੀ ਘਟਨਾ ਵਾਪਰੀ ਹੈ।